ਜਿਸ ਜਗ੍ਹਾ ਤੇ ਅੱਜ ਅਸੀਂ ਗਏ, ਉਸ ਥਾਂ ਤੇ ਲੋਕਾਂ ਨੂੰ ਪੈਰਾਨੋਰਮਲ ਐਕਟੀਵਿਟੀ ਮਹਿਸੂਸ ਹੁੰਦੀ ਸੀ। ਇਸ ਕਰਕੇ ਅਸੀਂ ਉੱਥੇ ਇਹ ਚੈੱਕ ਕਰਨ ਲਈ ਗਏ ਸੀ, ਪਰ ਸਾਡੇ ਨਾਲ ਕੁਝ ਅਜਿਹਾ ਹੋਇਆ ਜੋ ਅਸੀਂ ਸੋਚਿਆ ਵੀ ਨਹੀਂ ਸੀ। ਇਸ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਵੀਡੀਓ 'ਚ ਸਵਾਗਤ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਆਏ ਹੋਏ ਹਾਂ ਪਿੰਡ ਡਗਰੂ, ਇਹ ਜਿਹੜਾ ਕਿ ਫਿਰੋਜ਼ਪੁਰ ਰੋਡ ਦੇ ਉੱਤੇ ਪਿੰਡ ਆ, ਮੋਗਾ ਟੂ ਫਿਰੋਜ਼ਪੁਰ ਰੋਡ ਦੇ ਉੱਤੇ। ਤੇ ਇੱਥੇ ਨਾ ਜਿਹੜੀ ਰੇਲਵੇ ਟਰੈਕ ਜਿਹੜਾ ਲੰਘਦਾ, ਉਹਦੇ ਉੱਤੇ ਲੋਕਾਂ ਨੂੰ ਨਾ ਰਾਤ ਤੋਂ 11 ਵਜੇ ਤੋਂ 12 ਵਜੇ ਦੇ ਵਿੱਚ ਦੱਸ ਪੈਂਦੀ ਆ, ਜਿਵੇਂ ਕਿ ਕੋਈ ਚੀਜ਼, ਕੋਈ ਬੰਦਾ ਦਿਖਦਾ ਉਹਨਾਂ ਨੂੰ ਜਾਂ ਕੋਈ ਲੇਡੀਜ਼ ਦਿਖਦੀ ਆ, ਜਿਵੇਂ ਕਿ ਉਹਨਾਂ ਨੂੰ ਆਵਾਜ਼ਾਂ ਵਗੈਰਾ ਆਉਂਦੀਆਂ ਵਾ ਰਾਤ ਨੂੰ। ਤੇ ਅੱਜ ਮੇਰੇ ਨਾਲ ਆ ਸਾਰੇ ਮੇਰੇ ਭਰਾ ਵਾ, ਤੇ ਅਸੀਂ ਉੱਥੇ ਜਾ ਕੇ ਇਹੀ ਦੇਖਾਂਗੇ। ਟਾਈਮ 11 ਵੱਜ ਚੁੱਕੇ ਹੋਏ ਆ ਤੇ ਅਸੀਂ ਜਾ ਕੇ ਸਿਰਫ ਇਹੀ ਦੇਖਾਂਗੇ ਵੀ ਸਾਨੂੰ ਕੁਛ ਐਦਾਂ ਦਾ ਨਜ਼ਰ ਆਉਂਦਾ ਜਾਂ ਨਹੀਂ ਆਉਂਦਾ। 11 ਵੱਜ ਕੇ 5 ਮਿੰਟ ਹੋ ਚੁੱਕੇ ਆ, ਤੁਸੀਂ ਦੇਖ ਰਹੇ ਹੋ, ਤੇ ਰੇਲ ਵੀ ਲੰਘਦੀ ਪਈ ਆ। ਤੇ ਅਸੀਂ ਬਸ ਤੁਸੀਂ ਸਾਰੇ ਜਣੇ ਵੀਡੀਓ 'ਚ ਬਣੇ ਰਹੋ। ਅਸੀਂ ਇੰਨਾ ਰਿਸਕ ਲੈਣ ਲੱਗੇ ਹਾਂ ਸਿਰਫ ਤੁਹਾਡੇ ਕਰਕੇ। ਅਸੀਂ ਬਸ ਜੋ ਵੀ ਹੋਊਗਾ ਸੱਚਾਈ ਉਹੀ ਤੁਹਾਨੂੰ ਦਿਖਾਵਾਂਗੇ ਵੀ ਸਾਨੂੰ ਕੁਝ ਉੱਥੇ ਦਿਖਦਾ ਆ ਜਾਂ ਨਹੀਂ ਦਿਖਦਾ। ਬਹੁਤ ਸਾਰੇ ਲੋਕਾਂ ਨੂੰ ਇੱਥੋਂ ਕਿਸੇ ਨੂੰ ਦਿਖਦੇ ਵੀ ਆ ਰਾਤ ਦੇ 11 ਤੋਂ 12 ਵਿੱਚ ਆਵਾਜ਼ਾਂ ਵਗੈਰਾ ਆਉਂਦੀਆਂ, ਕਈਆਂ ਨੂੰ ਬਹੁਤ ਜ਼ਿਆਦਾ ਭੁਲੇਖੇ ਪੈਂਦੇ ਆ। ਅਸੀਂ ਬਸ ਉਹੀ ਚੈੱਕ ਕਰਨ ਜਾ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਬਣੇ ਰਹੋ ਜੀ। ਦਿਖਾ ਦਿਓ। ਇੱਥੇ ਸਹੀ ਆ ਬਸ।
ਰੁਕ ਜਾਓ। ਓਹੋ।
ਹੁਣ ਆਪਾਂ ਬੱਸ ਜਾਣੇ ਪਏ ਆ ਉਸ ਜਗ੍ਹਾ ਤੇ ਜਿੱਥੇ ਲੋਕਾਂ ਨੂੰ ਉਹ ਦਿਖਦਾ ਕੋਈ ਆਤਮਾ ਜਾਂ ਕੋਈ ਇਨਸਾਨ ਜਾਂ ਬੰਦਾ ਰਾਤ ਨੂੰ ਦਿਖਦਾ ਵਾ, ਜਿੱਥੋਂ ਆਵਾਜ਼ਾਂ ਪੈਂਦੀਆਂ ਵਾ। ਹੁਣ ਆਪਾਂ ਉਸ ਜਗ੍ਹਾ ਤੇ ਜਾ ਰਹੇ ਹਾਂ, ਉਸ ਲੋਕੇਸ਼ਨ ਤੇ। ਤੇ ਆਪਾਂ ਤੁਸੀਂ ਸਾਰੇ ਜਣੇ ਆ ਜਾਓ ਵੀਡੀਓ ਦੇ ਵਿੱਚ।
ਅਸੀਂ ਟੋਟਲ 7 ਜਣੇ ਆਏ ਹੋਏ ਆ। ਤੁਸੀਂ ਐਦਾਂ ਦਾ ਕਦੇ ਵੀ ਕੋਈ ਰਿਸਕ ਨਾ ਲਿਓ। ਬਸ ਟਾਈਮ ਤੁਸੀਂ ਦੇਖ ਰਹੇ ਹੋ 11:08 ਹੋ ਚੁੱਕੇ ਆ ਤੇ ਅਸੀਂ ਬਸ ਉਹੀ ਚੈੱਕ ਕਰਨ ਜਾ ਰਹੇ ਹਾਂ ਕਿ ਸਾਨੂੰ ਉੱਥੇ ਐਦਾਂ ਦਾ ਕੁਝ ਦਿਖਦਾ ਜਾਂ ਨਹੀਂ ਦਿਖਦਾ। ਜੋ ਵੀ ਹੋਊਗਾ ਵੀਡੀਓ ਦੇ ਵਿੱਚ ਤੁਸੀਂ ਬਸ ਦੇਖਦੇ ਰਹੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੰਨਾ ਵੱਡਾ ਰਿਸਕ ਰਾਤ ਨੂੰ, ਉਹ ਵੀ ਸਿਰਫ ਤੁਹਾਡੀ ਖਾਤਰ ਇੰਨਾ ਕੁਝ ਕਰਦੇ ਪਏ ਹਾਂ।
ਇਸ ਤਰ੍ਹਾਂ ਦੀ ਹੌਂਟਡ ਲੋਕੇਸ਼ਨ ਤੇ ਮੈਂ ਰਾਤ ਨੂੰ ਪਹਿਲੀ ਵਾਰ ਜਾ ਰਿਹਾ। ਅੱਜ ਤੋਂ ਪਹਿਲਾਂ ਮੈਂ ਇਸ ਤਰ੍ਹਾਂ ਦਾ ਰਿਸਕ ਕਦੀ ਵੀ ਨਹੀਂ ਲਿਆ।
ਤੇ ਇਸ ਵੀਡੀਓ ਦੀ ਸਾਡੀ ਕੋਈ ਵੀ ਪਲੈਨਿੰਗ ਨਹੀਂ ਸੀ, ਬਸ ਜੋ ਕੁਝ ਵੀ ਪਲਾਨ ਕੀਤਾ ਗਿਆ ਅਚਾਨਕ ਹੀ ਕੀਤਾ ਗਿਆ ਤੇ ਅਸੀਂ ਇੱਕਦਮ ਹੀ ਬਸ ਇਕੱਠੇ ਹੋਏ ਤੇ ਵੀਡੀਓ ਨੂੰ ਬਣਾਉਣ ਵਾਸਤੇ ਚਲੇ ਗਏ, ਕਿਉਂਕਿ ਮਾਈਂਡ ਵਿੱਚ ਸੀ ਕੁਝ ਐਦਾਂ ਦਾ ਕਨਸੈਪਟ ਵੀ ਲੈ ਕੇ ਆਈਏ ਤੇ ਕੁਝ ਐਦਾਂ ਦੀ ਜਗ੍ਹਾ ਜਾ ਕੇ ਜ਼ਰੂਰ ਦੇਖੀਏ ਵੀ ਸਾਡੇ ਨਾਲ ਕੁਝ ਹੁੰਦਾ ਜਾਂ ਨਹੀਂ ਹੁੰਦਾ। ਪਰ ਲਾਸਟ ਵਿੱਚ ਜੋ ਵੀ ਹੋਇਆ ਉਹਨੇ ਸਾਡੇ ਹੋਸ਼ ਉਡਾ ਦਿੱਤੇ। ਆਪਾਂ ਪਹੁੰਚ ਚੁੱਕੇ ਹਾਂ ਉਸ ਲੋਕੇਸ਼ਨ ਤੇ ਜਿੱਥੇ ਲੋਕਾਂ ਨੂੰ ਇੱਥੇ ਕੀ ਉਹ ਆਵਾਜ਼ਾਂ ਪੈਂਦੀਆਂ, ਜਿੱਥੇ ਕੋਈ ਨਾ ਕੋਈ ਸ਼ਖਸ ਉਹਨਾਂ ਨੂੰ ਦਿਖਾਈ ਦਿੰਦਾ ਵਾ। ਉਹਨਾਂ ਨੂੰ ਕਈ ਵਾਰੀ ਬਹੁਤ ਜ਼ਿਆਦਾ ਰਾਤ ਨੂੰ ਦਿਖਾਈ ਦਿੰਦਾ ਵਾ, ਕਈ ਵਾਰੀ ਆਵਾਜ਼ਾਂ ਪੈਂਦੀਆਂ 11 ਵਜੇ ਤੋਂ 12 ਵਜੇ ਦੇ ਵਿੱਚ, ਕਈ ਵਾਰ 10 ਵਜੇ ਤੋਂ ਬਾਅਦ। ਤੇ ਉਹ ਆਹੀ ਲੋਕੇਸ਼ਨ ਹੈ, ਇੱਥੇ ਆ ਮੋੜ ਹੈ ਤੇ ਨਾਲ ਉਹ ਰੇਲਵੇ ਟਰੈਕ ਆ। ਰੇਲਵੇ ਟਰੈਕ ਦੇ ਨਾਲ ਇੱਥੇ ਸੁੰਨੀ ਜਗ੍ਹਾ ਸਫੈਦੇ ਵਗੈਰਾ ਵਾ, ਜਿੱਥੇ ਕਿ ਕਾਫੀ ਜ਼ਿਆਦਾ ਦਿਨੇ ਕੰਮ ਕਰਦਿਆਂ ਨੂੰ ਤਾਂ ਨਹੀਂ, ਪਰ ਰਾਤ ਨੂੰ ਬਹੁਤ ਜ਼ਿਆਦਾ ਲੋਕਾਂ ਨੂੰ ਇੱਥੇ ਦਿਖਾਈ ਦਿੰਦਾ ਵਾ ਕਈ ਵਾਰ।
ਇਕੱਠੇ ਰਹੋ,
ਆ ਵਾ ਉਹ ਲੋਕੇਸ਼ਨ ਤੇ ਆ ਉਹ ਮੋੜ ਜਿੱਥੇ ਰਾਤ ਨੂੰ ਆਵਾਜ਼ਾਂ ਪੈਂਦੀਆਂ ਲੋਕਾਂ ਨੂੰ ਸਹੀ ਅੰਦਰ।
ਇਕੱਠੇ ਰਹੋ।
ਤੇ ਉਹ ਅੱਗੇ ਹਨੇਰਾ ਵਾ ਬਹੁਤ ਜ਼ਿਆਦਾ ਤੇ ਸਫੈਦੇ ਵਗੈਰਾ ਇੱਥੋਂ।
ਮੋਬਾਈਲ।
ਹਾਂ, ਇਸ ਜਗ੍ਹਾ ਤੇ ਰਾਤ ਨੂੰ ਕੋਈ ਵੀ ਡਰਦਾ ਇੱਥੇ ਆਂਦਾ ਨਹੀਂ ਆ, ਪਰ ਅਸੀਂ ਤੁਹਾਡੇ ਲਈ ਰਿਸਕ ਲੈ ਕੇ ਆਏ ਹੋਏ ਆ ਇੱਥੇ ਤੇ ਤੁਹਾਡਾ ਲਾਈਕ ਕਰਨਾ ਬਣਦਾ ਵਾ। ਤੁਸੀਂ ਦੇਖੋ ਮੇਰੇ ਨਾਲ ਮੇਰੀ ਪੂਰੀ ਟੀਮ ਹੈ, ਦੇਖੋ ਸਾਰੀ ਰਿਸਕ ਲੈ ਕੇ ਆਈ ਹੋਈ ਹੈ ਇੱਥੇ।
ਉੱਪਰ ਰੇਲਵੇ ਟਰੈਕ ਹੈ ਜਿਹੜਾ ਕਿ ਤੁਹਾਨੂੰ ਇੱਥੋਂ ਦੂਰੋਂ ਦਿਖਾਈ ਨਹੀਂ ਦਿੰਦਾ ਹੋਣਾ ਕੈਮਰੇ ਦੇ ਵਿੱਚ, ਤੇ ਪਰ ਇੱਥੇ ਰਾਤ ਨੂੰ ਕੋਈ ਵੀ ਨਹੀਂ ਆਉਂਦਾ, ਨਾ ਹੀ ਤੁਹਾਨੂੰ ਕੋਈ ਦਿਸੂਗਾ ਇੱਥੇ ਰਾਤ ਨੂੰ। 10 ਵਜੇ ਤੋਂ ਬਾਅਦ ਇੱਥੇ ਇੱਕ ਵੀ ਬੰਦਾ ਨਹੀਂ ਦਿਖਦਾ ਹੈਗਾ। ਅਗਰ ਕਿਸੇ ਨੂੰ ਕੋਈ ਚੀਜ਼ ਦਿਸੀ ਨਾ, ਕੁਛ ਵੀ ਅਗਰ ਥੋੜਾ ਜਿਹਾ ਲੱਗਿਆ ਇਦਾਂ ਦਾ, ਤੇ ਪਲੀਜ਼ ਦੱਸ ਲਿਓ। ਕੰਡੇ ਬਹੁਤ ਜ਼ਿਆਦੇ ਇੱਥੇ, ਧਿਆਨ ਦੇ ਨਾਲ ਯਾਰ ਥੋੜਾ। ਬਸ ਅਸੀਂ ਕਾਫੀ ਅੰਦਰ ਤੱਕ ਆ ਚੁੱਕੇ ਹਾਂ ਤੇ ਇੱਥੇ ਰਾਤ ਨੂੰ ਕੋਈ ਵੀ ਨਹੀਂ ਆਉਂਦਾ ਹੈਗਾ। ਤੇ ਫਿਲਹਾਲ ਸਾਨੂੰ ਇਹੋ ਜਿਹਾ ਕੁਝ ਵੀ ਹਜੇ ਦਿਖਾਈ ਨਹੀਂ ਦੇ ਰਿਹਾ ਇਸ ਵੇਲੇ। ਅੱਗੇ ਲਾਈਟ ਵੀ ਕੋਈ ਜਗ੍ਹਾ ਰਾਹ ਨਹੀਂ ਤਾਂ ਚੰਗੀ ਤਰ੍ਹਾਂ ਦਿਖਦਾ। ਇਹ ਹੈ ਬਿਲਕੁਲ ਮੇਨ ਲੋਕੇਸ਼ਨ ਤੇ ਅਸੀਂ ਪਹੁੰਚ ਚੁੱਕੇ ਹਾਂ। ਇੱਥੇ ਰਾਤ ਨੂੰ ਤੁਹਾਨੂੰ ਕੋਈ ਵੀ ਨਹੀਂ ਦਿਸੂਗਾ। ਤੁਸੀਂ ਇੱਕ ਦੇਖੋ, ਸਾਰੀ ਦੇਖੋ, ਅਸੀਂ ਉਹ ਮੇਨ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ। ਸਾਨੂੰ ਹਜੇ ਤੱਕ ਕੁਝ ਵੀ ਇਦਾਂ ਦਾ ਦਿਖਾਈ ਨਹੀਂ ਦਿੱਤਾ। ਇਹ ਸਾਰੀ ਟੀਮ ਹੈ ਮੇਰੀ, ਦੇਖੋ ਸਾਰੀ ਟੀਮ ਮੇਰੀ। ਤੇ ਦੂਰ ਦੂਰ ਤੱਕ ਹਨੇਰਾ ਹੀ ਹਨੇਰਾ, ਬਹੁਤ ਜ਼ਿਆਦਾ ਹਨੇਰਾ ਹੋਇਆ। ਤੁਸੀਂ ਟਾਈਮ ਦੇਖੋ, 11:19 ਹੋ ਚੁੱਕੇ ਆ, 27 ਜਨਵਰੀ ਹੈ ਤੇ ਹਨੇਰਾ ਹੀ ਹਨੇਰਾ, ਅੱਗੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਅੱਗੇ ਬਿਲਕੁਲ ਵੀ। ਅਸੀਂ ਪਹੁੰਚ ਚੁੱਕੇ ਆ ਜੀ ਮੇਨ ਲੋਕੇਸ਼ਨ ਤੇ, ਜਿਹੜੀ ਕਿ ਰੋਡ ਤੋਂ ਕਾਫੀ ਪਿੱਛੇ ਆ ਤੇ ਰੇਲਵੇ ਟਰੈਕ ਤੋਂ ਵੀ ਕਾਫੀ ਡੂੰਘੀ ਜਿਹੀ ਜਗ੍ਹਾ, ਨੀਵੀਂ ਜਗ੍ਹਾ ਵਾ। ਤੇ ਇੱਥੇ ਛੇਤੀ ਕੋਈ ਦਿਨੇ ਵੀ ਨਹੀਂ ਆਂਦਾ, ਕੱਲਾ ਬੰਦਾ ਇੱਥੇ ਦਿਨੇ ਵੀ ਕੋਈ ਛੇਤੀ ਨਹੀਂ ਆਂਦਾਗਾ ਤੇ ਰਾਤ ਨੂੰ ਤਾਂ ਆਣਾ ਹੀ ਕਿਸੇ ਨੇ ਕੀ ਆ। ਤੇ ਇੱਥੇ ਕਾਫੀ ਬੰਦਿਆਂ ਨੂੰ ਸ਼ਾਮ ਨੂੰ ਵੀ ਕਈ ਵਾਰੀ ਭੁਲੇਖੇ ਪਏ ਆ, ਕਈ ਵਾਰ ਰਾਤ ਨੂੰ ਕਈ ਵਾਰੀ ਆਵਾਜ਼ਾਂ ਸੁਣਦੀਆਂ ਭੁਲੇਖੇ ਪੈਂਦੇ ਆ। ਬਹੁਤ ਸਾਰੀਆਂ ਕਹਾਣੀਆਂ ਦੱਸਦੇ ਆ ਇੱਥੇ। ਕਈ ਵਾਰੀ ਕਹਿੰਦੇ ਆ ਕਿ ਰੇਲਵੇ ਟਰੈਕ ਤੇ ਕਿਸੇ ਨੇ ਸੁਸਾਈਡ ਕੀਤੀ ਹੋਈ ਆ, ਉਹਦੀ ਆਤਮਾ ਇੱਥੇ ਦਿਖਦੀ ਆ, ਜਾਂ ਕਈਆਂ ਨੂੰ ਕੁਝ ਹੋਰ ਦਿਖਦਾ ਹੈ। ਇੱਥੇ ਪਾਣੀ ਮੰਗਦਾ, ਕਹਿੰਦੇ ਕਿ ਇੱਥੇ ਇਹ ਜੰਗਲ ਟਾਈਪ ਜਿਹਾ ਥੋੜਾ ਜਿਹਾ ਨਾ ਏਰੀਆ, ਤੇ ਇੱਥੇ ਨਾ ਲੇਡੀਜ਼ ਵਗੈਰਾ ਬਾਲਣ ਚੁਗਣ ਆਉਂਦੀਆਂ ਸੀ ਤੇ ਉਹ ਦੱਸਦੀਆਂ ਕਿ ਇੱਥੇ ਉਹਨਾਂ ਤੋਂ ਪਾਣੀ ਵਗੈਰਾ ਮੰਗਦਾ ਕੋਈ ਬੰਦਾ, ਐਦਾਂ ਦੀਆਂ ਆਵਾਜ਼ਾਂ ਆਉਂਦੀਆਂ। ਤੇ ਅਸੀਂ ਇੱਥੇ ਆਏ ਹੋਏ ਆ ਤੇ ਘੱਟੋ ਘੱਟ 11:21 ਹੋ ਚੁੱਕੇ ਆ, ਤੁਸੀਂ ਦੇਖੋ। ਤੇ ਸਾਨੂੰ ਇੱਥੇ ਇਸ ਟਾਈਮ ਹਜੇ ਕੋਈ ਵੀ ਦਿਖਾਈ ਨਹੀਂ ਦਿੱਤਾ, ਹਜੇ ਤੱਕ ਸਾਨੂੰ ਇਦਾਂ ਦਾ ਕੁਝ ਵੀ ਨਹੀਂ ਮਿਲਿਆ ਗਾ। ਅਸੀਂ 7 ਬੰਦੇ ਆਏ ਸੀਗੇ ਤੇ ਇਹ ਸਾਰਾ ਕੁਝ ਅਸੀਂ ਤੁਹਾਡੇ ਲਈ ਕੀਤਾ ਵਾ। ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਅਸੀਂ ਜਿਹੜਾ ਕਿ ਰਿਸਕ ਹੈ ਸਿਰਫ ਤੁਹਾਡੇ ਕਰਕੇ ਲਿਆ ਹੋਇਆ ਵਾ, ਇਹ ਜਿੰਨਾ ਵੀ ਰਿਸਕ ਹੈ ਅਸੀਂ ਸਿਰਫ ਤੁਹਾਡੇ ਕਰਕੇ ਲਿਆ ਹੋਇਆ ਵਾ ਤੇ ਤੁਹਾਨੂੰ ਅਸੀਂ ਦਿਖਾਤਾ ਹੋਇਆ ਵਾ। ਫਿਲਹਾਲ ਹਜੇ ਇਦਾਂ ਦਾ ਸਾਨੂੰ ਕੁਝ ਵੀ ਨਹੀਂ ਦਿਖਿਆ ਇੱਥੇ। ਹੋਰ ਅਸੀਂ 15 ਤੋਂ 20 ਮਿੰਟ ਲਾਵਾਂਗੇ ਤੇ ਦੇਖਦੇ ਹਾਂ, ਅਗਰ ਕੁਝ ਇਦਾਂ ਦਾ ਦਿਖਦਾ ਵਾ ਤਾਂ ਸਾਨੂੰ, ਜਾਂ ਕੁਝ ਸੁਣਾਈ ਦਿੰਦਾ ਜਾਂ ਦਿਖਦਾ ਵਾ, ਤੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਫਿਰ ਉਵੇਂ ਹੀ ਦੱਸਾਂਗੇ।
ਮੈਂ ਆਪਣੀ ਟੀਮ ਮੈਂਬਰਾਂ ਨੂੰ ਬੋਲਿਆ ਕਿ ਅਗਰ ਤੁਹਾਨੂੰ ਇੱਦਾਂ ਦੀ ਕੁਛ ਵੀ ਐਕਟੀਵਿਟੀ ਦਿਖਾਈ ਦਿੰਦੀ ਆ ਜਾਂ ਕੁਛ ਵੀ ਤੁਹਾਨੂੰ ਲੱਗਦਾ ਵਾ, ਕੁਛ ਵੀ ਫੀਲ ਹੋ ਰਿਹਾ ਗਲਤ, ਤੇ ਆਪਾਂ ਇੱਥੇ ਬਿਲਕੁਲ ਵੀ ਰੁਕਣਾ ਨਹੀਂ, ਦੱਸ ਦਿਓ, ਆਪਾਂ ਵਾਪਿਸ ਚਲੇ ਜਾਵਾਂਗੇ, ਕਿਉਂਕਿ ਇਹਨਾਂ ਸਾਰਿਆਂ ਦੀ ਮੇਰੀ ਜ਼ਿੰਮੇਵਾਰੀ ਸੀ। ਇਹਨਾਂ ਨੂੰ ਮੈਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਇਆ ਸੀ ਤੇ ਇਹ ਸਾਰੇ ਸਿਰਫ ਮੇਰੇ ਲਈ ਆਏ ਸੀ ਤੇ ਇਸ ਕਰਕੇ ਇਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਵੀ ਮੇਰੀ ਹੀ ਬਣਦੀ ਸੀ। ਇਹ ਲੋਕੇਸ਼ਨ ਬਿਲਕੁਲ ਸੁੰਨਸਾਨ ਜਗ੍ਹਾ ਤੇ ਆ, ਇਸ ਕਰਕੇ ਇੱਥੇ ਹਨੇਰਾ ਬਹੁਤ ਜ਼ਿਆਦਾ ਲੱਗਦਾ ਪਿਆ ਸੀ ਤੇ ਡਰ ਵੀ ਕਾਫੀ ਲੱਗਦਾ ਪਿਆ ਸੀ।
ਤੇ ਅਸੀਂ ਕਾਫੀ ਜ਼ਿਆਦਾ ਉਹ ਲੋਕੇਸ਼ਨ ਤੇ ਕਾਫੀ ਜ਼ਿਆਦਾ ਅੰਦਰ ਨੂੰ ਆ ਚੁੱਕੇ ਹਾਂ। ਤੁਸੀਂ ਦੇਖੋ, ਅੱਜ 27 ਜਨਵਰੀ ਹੈ ਤੇ ਟਾਈਮ 11:25 ਹੋ ਚੁੱਕੇ ਆ ਤੇ ਚਾਰੇ ਪਾਸੇ ਧੁੰਦ ਪਈ ਹੋਈ ਹੈ, ਕੋਰਾ ਛਾਇਆ ਹੋਇਆ, ਧੁੰਦ ਪਈ ਹੋਈ ਹੈ ਤੇ ਬਹੁਤ ਜ਼ਿਆਦਾ ਡਰ ਲੱਗੀ ਜਾਂਦਾ ਕਿ ਅਸੀਂ ਕਾਫੀ ਅੰਦਰ ਨੂੰ ਆ ਚੁੱਕੇ ਹਾਂ ਤੇ ਝਾੜੀਆਂ ਹੀ ਝਾੜੀਆਂ, ਕਾਂਟੇ ਹੀ ਕਾਂਟੇ, ਕੋਈ ਸੱਪ ਬਿੱਛੂ ਕੁਝ ਵੀ ਹੋ ਸਕਦਾ ਵਾ। ਪਰ ਸਿਆਲਾਂ ਦੇ ਵਿੱਚ ਚੀਜ਼ਾਂ ਆਉਂਦੀਆਂ ਤਾਂ ਨਹੀਂ, ਪਰ ਬਹੁਤ ਜ਼ਿਆਦਾ ਇਸ ਟਾਈਮ ਡਰ ਲੱਗਦਾ ਪਿਆ ਕਿਉਂਕਿ ਅਸੀਂ ਰੋਡ ਤੋਂ ਕਾਫੀ ਜ਼ਿਆਦਾ ਅੰਦਰ ਨੂੰ ਆ ਚੁੱਕੇ ਹਾਂ ਤੇ ਰੇਲਵੇ ਟਰੈਕ ਵੀ ਥੋੜਾ ਉੱਚਾ ਹੈ ਅੱਗੇ, ਇਸ ਸਾਈਡ ਨੂੰ ਕਾਫੀ ਦੂਰ ਹੈ। ਰੇਲਵੇ ਟਰੈਕ ਤੋਂ ਅੱਗੇ ਫਿਰ ਇੱਕ ਰੋਡ ਕਾਫੀ ਦੂਰ ਹੈ, ਰੇਲਵੇ ਟਰੈਕ ਤੋਂ ਵੀ ਥੋੜਾ ਰੋਡ ਕਾਫੀ ਦੂਰ ਹੈ ਤੇ ਔਰ ਇਸ ਸਾਈਡ ਤੋਂ ਵੀ ਰੋਡ। ਤੇ ਦੇਖੋ ਤੁਸੀਂ ਕਿ ਲੰਮੇ ਲੰਮੇ ਸਫੈਦੇ ਔਰ ਝਾੜੀਆਂ, ਦੂਰ ਜੰਗਲ ਟਾਈਪ ਹੀ ਹੈ ਸਾਰਾ ਇੱਥੇ। ਤੇ ਇੱਥੇ ਜਗ੍ਹਾ ਹੀ ਕਹਿੰਦੇ ਉਹ ਦਿਖਦੀ ਹੈ ਚੀਜ਼, ਆਵਾਜ਼ਾਂ ਪੈਂਦੀਆਂ ਲੋਕਾਂ ਨੂੰ, ਪਾਣੀ ਮੰਗਦਾ ਜਾਂ ਕੁਛ ਆਤਮਾ ਵਗੈਰਾ ਜੋ ਵੀ ਹੈ। ਇਸ ਟਾਈਮ ਤੇ ਤਾਂ ਲਾਜ਼ਮੀ ਹਰ ਕਿਸੇ ਨੂੰ ਦਿਖਦਾ। ਸ਼ਾਇਦ ਅਸੀਂ ਜ਼ਿਆਦਾ ਬੰਦੇ ਹਾਂ, ਸ਼ਾਇਦ ਇਸ ਕਰਕੇ ਸਾਨੂੰ ਡਰ ਥੋੜਾ ਜਿਹਾ ਘੱਟ ਲੱਗਦਾ, ਪਰ ਮੈਂ ਇਕੱਲਾ ਹੋਵਾਂ ਤਾਂ ਪੱਕਾ ਮੇਰੀ ਤਾਂ ਯਾਰ ਫਟ ਸਕਦੀ ਸੀਗੀ, ਕੁਝ ਵੀ ਹੋ ਸਕਦਾ। ਮੈਂ ਆਣਾ ਹੀ ਨਹੀਂ ਸੀ ਇਕੱਲੇ ਨੇ ਤਾਂ ਕੁਝ ਵੀ ਨਹੀਂ ਹੋਣਾ ਸੀ। ਤੇ ਤੁਸੀਂ ਥੋੜਾ ਹੋਰ ਅੰਦਰ ਨੂੰ ਦੇਖਦੇ ਹਾਂ, ਚੱਲਦੇ ਹਾਂ ਅੰਦਰ, ਆਇਓ, ਚਲੋ ਹੋਰ ਚੱਲਦੇ ਹਾਂ ਅੰਦਰ ਨੂੰ। ਬਹੁਤ ਜ਼ਿਆਦਾ ਡਰ ਲੱਗਦਾ ਪਿਆ, ਬਹੁਤ ਜ਼ਿਆਦਾ, ਕਿ ਤੁਸੀਂ ਦੇਖੋ ਕਿ ਕਾਫੀ ਅੰਦਰ ਝਾੜੀਆਂ ਹੀ ਝਾੜੀਆਂ, ਕਾਂਟੇ ਹੀ ਕਾਂਟੇ ਆ। ਤੁਸੀਂ ਦੇਖੋ ਥੱਲੇ ਬਹੁਤ ਜ਼ਿਆਦਾ ਕਾਂਟੇ ਹੀ ਕਾਂਟੇ ਆ ਝਾੜੀਆਂ ਤੇ। ਉਹ ਕੀ ਕੀ ਹੋਇਆ? ਕੀ ਹੋਇਆ? ਕੀ ਕੀ?
ਕਾਂਟੇ ਆ, ਕੰਡੇ ਆ, ਧਿਆਨ ਨਾਲ, ਥੋੜਾ ਬਚ ਕੇ।
ਮੈਂ ਤੁਹਾਨੂੰ ਬਿਲਕੁਲ ਵੀ ਸਸਪੈਂਸ 'ਚ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਮੈਂ ਖੁਦ ਵੀ ਸਸਪੈਂਸ ਦੇ ਵਿੱਚ ਹੀ ਹਾਂ। ਮੇਰੇ ਦੋ ਟੀਮ ਮੈਂਬਰਾਂ ਨੇ ਕਿਸੇ ਚੀਜ਼ ਨੂੰ ਦੇਖਣ ਦਾ ਦਾਅਵਾ ਕੀਤਾ ਅਤੇ ਇਸ ਕਰਕੇ ਸਾਰੇ ਹੀ ਇੱਕਦਮ ਭੱਜ ਅਤੇ ਕਿਸੇ ਨੇ ਵੀ ਉੱਥੇ ਰੁਕਣ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕੀਤੀ। ਪਰ ਜਿਵੇਂ ਅਸੀਂ ਸਵੇਰੇ ਉੱਠੇ ਅਤੇ ਅਸੀਂ ਇਹ ਗੱਲ ਸਾਰਿਆਂ ਨਾਲ ਕੀਤੀ ਅਤੇ ਸਾਨੂੰ ਉੱਥੇ ਕਿਹਾ ਗਿਆ ਕਿ ਜ਼ਰੂਰੀ ਹੀ ਨਹੀਂ ਤੁਹਾਨੂੰ ਕੋਈ ਆਤਮਾ ਦਿਖਾਈ ਦਿੱਤੀ ਹੋਵੇ, ਕੋਈ ਹੋ ਸਕਦਾ ਉੱਥੇ ਇਨਸਾਨ ਹੋਵੇ, ਕਿਉਂਕਿ ਉਹਦੇ ਵਿੱਚ ਰੇਲ ਦੀ ਲਾਈਨ ਵੀ ਨਿਕਲਦੀ ਹੈ ਉਸ ਜਗ੍ਹਾ ਵਿੱਚ ਦੀ। ਹੋ ਸਕਦਾ ਕੋਈ ਰੇਲਵੇ ਡਿਪਾਰਟਮੈਂਟ ਦਾ ਰੇਲ ਲਾਈਨ ਚੈੱਕ ਕਰਨ ਆਇਆ ਹੋਵੇ, ਕਿਉਂਕਿ ਉੱਥੇ ਗੌਰਮੈਂਟ ਦੇ ਪੇੜ ਪੌਦੇ ਲਗਾਏ ਹੋਏ ਆ। ਹੋ ਸਕਦਾ ਉਹਨਾਂ ਪੇੜ ਪੌਦਿਆਂ ਨੂੰ ਕੋਈ ਚੈੱਕ ਕਰਨ ਆਇਆ ਹੋਵੇ, ਕੋਈ ਰਾਤ ਨੂੰ ਕੱਟ ਵੱਢ ਤਾਂ ਨਹੀਂ ਰਿਹਾ। ਹੋ ਸਕਦਾ ਕੋਈ ਮੇਰੇ ਦੋ ਟੀਮ ਮੈਂਬਰਾਂ ਨੂੰ ਇਨਸਾਨ ਦਿਖਿਆ ਹੋਵੇ, ਪਰ ਅਸੀਂ ਉਸ ਟਾਈਮ ਇੰਨਾ ਡਰੇ ਹੋਏ ਸੀਗੇ, ਸਾਈਡਾਂ 'ਤੇ ਧੁੰਦ ਕਾਫੀ ਡਿੱਗਣ ਲੱਗ ਗਈ ਹੋਈ ਸੀਗੀ ਅਤੇ ਇਸ ਕਰਕੇ ਉੱਥੇ ਅਸੀਂ ਰੁਕਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਅਸੀਂ ਖੁਦ ਵੀ ਸਸਪੈਂਸ ਵਿੱਚ ਹਾਂ, ਸਾਨੂੰ ਕੀ ਦਿਖਿਆ ਜਾਂ ਕੀ ਨਹੀਂ। ਅਤੇ ਇਹ ਵੀਡੀਓ 1 ਤੋਂ 2 ਦਿਨ ਮੈਂ ਲੇਟ ਪਾਈ ਆ, 27 ਜਨਵਰੀ ਨੂੰ ਰਿਕਾਰਡ ਕੀਤੀ ਸੀ ਅਤੇ ਇਸ ਕਰਕੇ ਮੈਂ ਪੂਰਾ ਡਾਊਟ ਕਲੀਅਰ ਕਰਨਾ ਚਾਹੁੰਦਾ ਸੀ ਤਾਂ ਕਿ ਮੈਂ ਆਪਣੇ ਸਬਸਕ੍ਰਾਈਬਰ ਨੂੰ ਵੀ ਬਿਲਕੁਲ ਵੀ ਵਹਿਮ ਦੇ ਵਿੱਚ ਨਾ ਪਾਵਾਂ। ਅਸੀਂ ਖੁਦ ਵੀ ਸਸਪੈਂਸ ਵਿੱਚ ਆ ਵੀ ਸਾਨੂੰ ਕੋਈ ਇਨਸਾਨ ਦਿਖਿਆ ਸੀ ਜਾਂ ਕੋਈ ਆਤਮਾ ਦਿਖੀ ਸੀ। ਔਰ ਮੇਰਾ ਮੂੰਹ ਤਾਂ ਇਸ ਤਰਫ ਸੀ ਬਿਲਕੁਲ, ਮੇਰੇ ਟੀਮ ਮੈਂਬਰਾਂ ਨੂੰ ਦਿਖਿਆ ਸੀ, ਅਸੀਂ ਉਸੇ ਟਾਈਮ ਹੀ ਬਸ ਭੱਜ ਪਏ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਸਿਰਫ ਮੇਰੀ ਜ਼ਿੰਮੇਵਾਰੀ ਹੀ ਸੀ। ਇਸ ਕਰਕੇ ਅਸੀਂ ਰੁਕਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਤੇ ਤੁਸੀਂ ਹੁਣ ਕਰ ਦਿਓ ਵੀਡੀਓ ਨੂੰ ਲਾਈਕ ਅਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਅਤੇ ਕਮੈਂਟ ਵੀ ਜ਼ਰੂਰ ਕਰਿਓ ਅਤੇ ਸਾਨੂੰ ਦੱਸਿਓ ਕਮੈਂਟਾਂ ਵਿੱਚ ਇੱਦਾਂ ਦੀਆਂ ਵੀਡੀਓ ਅਸੀਂ ਹੋਰ ਬਣਾਈਏ।